ਜਿਹੜਾ ਹਨੂਮਾਨ ਹੈ, ਇਹਦੇ ਸ੍ਰੀ ਰਾਮ ਦਾ ਸੇਵਕ ਸੀ।
ਹਾਂ।
ਇਹਨਾਂ ਉਹਨਾਂ ਦੇ ਬਾਰੇ ਹਨੂਮਾਨ ਪਹਾੜੀ ਡਾਕ ਲੈ, ਉਹਨੂੰ ਵੀ ਕੇਲੇ ਦੇ ਪੱਤਿਆਂ ਨਾਲ ਬੰਨ੍ਹ ਛੱਡਿਆ। ਇਹ ਬਲ ਤੇ ਮਹਾਰਾਜ ਹੀ ਦਿੰਦਾ ਨਾ, ਕਿੰਨਾ ਕੁ ਬਲ ਦੇ ਛੱਡਿਆ ਉਹਨਾਂ ਨੂੰ।
ਮਹਾਰਾਜ।
ਉਹ ਫਿਰ ਕਹਿਣ ਲੱਗੀ ਮਾਤਾ ਮਤਲਬ ਇਹ ਸਾਡੀ ਕੁਲ ਦਾ ਨਾਸ਼ ਹੋ ਗਿਆ, ਇਹਨੂੰ ਤੁਸੀਂ ਸਾਰਾ ਜੀਤ ਕਰੋ, ਭਾਵੇਂ ਕਿਸ ਤਰ੍ਹਾਂ ਕਰੋ।
ਠੀਕ।
ਉਹਨੇ ਪਰਮੇਸ਼ਰ ਅੱਗੇ ਭਗਤੀ ਬੜੀ ਸੀ ਨਾ, ਦੁਆ ਕੀਤੀ ਵੀ ਮਹਾਰਾਜ ਸਾਨੂੰ ਅੰਮ੍ਰਿਤ ਭੇਜ,
ਹਾਂ। ਹਾਂ।
ਇਹ ਸਾਰੇ ਸਾਰਾ ਜੀਤ ਕਰਨੇ ਨੇ।
ਜਿੰਨੀ ਮਤਲਬ ਸੈਨਾ ਮਰੀ।
ਅਸੀਂ ਨਹੀਂ ਮਰੀ।
ਠੀਕ।
ਉਹ ਅੰਮ੍ਰਿਤ ਨਾਲ ਆਉਂਦੇ ਨੇ ਸਾਰੇ ਜਿੰਨੇ ਸਾਰਾ ਜਿੰਨੀ ਹੋ ਗਈ।
ਹਾਂ।
ਹਨੂਮਾਨ ਹੀ ਜਿੰਦਾ ਰਿਹਾ, ਜੇ ਨਾ ਹਨੂਮਾਨ ਖਾਂਦਾ ਤੇ ਜਾਨ।
ਹਾਂ।
ਫੇਰ ਜਿਹੜਾ ਅੰਮ੍ਰਿਤ ਵੱਧ ਗਿਆ ਨਾ, ਉਹ ਨੱਪ ਦਿੱਤਾ ਉਹਨੇ। ਇਹ ਫਿਰ ਯਾਰ ਹੋਣਾ ਹੈ ਹਰਿਮੰਦਰ ਸਾਹਿਬ, ਇੱਥੇ ਨੱਪਿਆ।
ਅੱਛਾ।
ਤੇ ਉਹ ਬੀਬੀ ਹਜਣੀ ਗਈ ਟੋਕਰੀ ਧਰ ਕੇ। ਉਹਦਾ ਪਿਓ ਵੀ ਬੜਾ ਸੇਠ ਸੀ ਵੱਡਾ।
ਹਾਂ ਜੀ।
ਉਹ ਆਂਹਦਾ ਹੁੰਦਾ ਸੀ, ਉਹਦੀਆਂ ਸੱਤ ਧੀਆਂ ਹਨ, ਬਈ ਤੁਸੀਂ ਕਿੱਦਾਂ ਦਿੱਤਾ ਖਾਂਦੀ ਹੋ? ਉਹ ਛੇ ਦੇ ਆਂਹਦੇ ਨੇ ਆ ਬਾਪ ਤੇਰਾ। ਉਹ ਸੱਦੀ ਬੀਬੀ ਰਜਨੀ ਆਂਹਦੇ ਸੀ ਪਰਮੇਸ਼ਰ ਦਾ।
ਹਾਂ।
ਜਦੋਂ ਪੁੱਛਣਾ ਆਖਣਾ ਪਰਮੇਸ਼ਰ ਦਾ।
ਓਏ।
ਉਹਨੇ ਗੁੱਸੇ 'ਚ ਆ ਕੇ ਆਖਣ ਲੱਗਾ, ਇਹ ਜਿਹੜੇ ਹੁਣ ਰਾਜੇ ਹੁੰਦੇ ਨੇ, ਇਹਨਾਂ ਦੇ ਅੱਗੇ ਫਿਰ ਜੋ ਇਹਨਾਂ ਕਹਿਣਾ ਹੁਕਮ ਮੰਨਣਾ ਪੈਂਦਾ ਸਾਰਿਆਂ ਨੂੰ।
ਹਾਂ ਜੀ।
ਉਹਨੇ ਅਹਿਲਕਾਰਾਂ ਨੂੰ ਕਹਿੰਦਾ ਵੀ ਜਾਓ ਨਾ, ਕੋਹੜਾ ਕੋ ਪਿੰਗਲਾ ਟੋਲ ਕੇ ਲਿਆਓ, ਉਹਦੇ ਨਾਲ ਇਹਨੂੰ ਵਿਆਹੁੰਦੇ ਹਾਂ, ਇਹਨੂੰ ਵੇਖਾਂਗੇ ਵੀ ਪਰਮੇਸ਼ਰ ਕਿੱਥੋਂ ਲੈਂਦਾ।
ਹਾਂ ਜੀ। ਹਾਂ ਜੀ।
ਉਹਨੇ ਟੋਲ ਕੇ ਆਂਦਾ, ਟੋਕਰੀ 'ਚ ਉਹਨੂੰ ਬਹਾ ਕੇ ਤੇ ਆਂਦਾ, ਬੀਬੀ ਆਹ ਹੀ ਹੁਣ ਤੇਰਾ ਪਤੀ,
ਹੂੰ।
ਹੁਣ ਤੈਨੂੰ ਵੇਖਾਂਗਾ ਵੀ ਪਰਮੇਸ਼ਰ ਕਿੱਥੋਂ ਲਿਆਂਦਾ।
ਹਾਂ ਜੀ।
ਉਹਨੇ ਸਿਰ 'ਤੇ ਚੁੱਕ ਲਿਆ ਟੋਕਰੀ, ਪਿੰਡਾਂ ਜਾਣਾ ਕਿਤੇ ਧਰ ਕੇ ਲੰਗਰ ਪਾਣੀ ਮੰਗ ਕੇ ਲਿਆਉਣਾ ਤੇ ਉਹਨੇ ਵੀ ਖਾਣਾ ਤੇ ਆਪ ਵੀ ਖਾਣਾ ਖਾਣਾ। ਤੇ ਇਸ ਤਰ੍ਹਾਂ ਕਰਦੇ ਕਰਦੇ ਇੱਥੇ ਬੇਰੀ ਸੀ, ਬੇਰੀ ਦੀ ਛਾਂ ਸੀ, ਉਹਦੇ ਥੱਲੇ ਧਰ ਗਈ, ਲਾਗੇ ਛਪੜੀ ਸੀ।
ਜਿੱਥੇ ਹਰਿਮੰਦਰ ਸਾਹਿਬ ਬਣਿਆ।
ਹੈਂ?
ਜਿੱਥੇ ਹਰਿਮੰਦਰ ਸਾਹਿਬ ਹੈ ਹੁਣ।
ਹਾਂ।
ਹਾਂ ਜੀ।
ਦੁੱਖ ਭੰਜਨ ਬੇਰੀ ਜੀ।
ਹਾਂ ਜੀ।
ਤੇ ਉਹਨੂੰ ਛੱਪ ਨੇ ਛਾਵੇਂ ਬਹਾ ਗਈ ਨਾ।
ਹਾਂ ਜੀ।
ਗਈ ਤੇ ਪ੍ਰਸਾਦੇ ਮੰਗਣ ਗਈ, ਉਹਨੂੰ ਬਹਾ ਗਈ, ਟੋਕਰੀ 'ਚ ਬੈਠਾ।
ਹੂੰ। ਹੂੰ।
ਪਿੰਗਲਾ ਤੁਰਿਆ ਤੇ ਜਾਂਦਾ ਨਹੀਂ, ਸਾਰਾ ਸਰੀਰ ਪਾਕ ਵਗਦੀ।
ਹੂੰ। ਹੂੰ।
ਤੇ ਉੱਥੇ ਕਾਂ ਤੇ ਨਹਾਉਣ ਦੇ ਚਿੱਟੇ ਬਗਲੇ ਹੰਸ ਬਣਦੇ ਜਾ। ਉਹਨੇ ਵੇਖਿਆ ਜਦੋਂ, ਆਖਣ ਲੱਗਾ ਮੈਨੂੰ ਕੋਹੜ ਆਇਆ ਕਿਤੇ, ਮੈਂ ਵੀ ਵੇਖਦਾ ਜੇ ਮੇਰਾ ਵੀ ਕੋਹੜ ਹਟ ਜੇ।
ਅੱਜ ਦੁਖੀ ਬੰਦਾ ਹੁੰਦਾ, ਵੇਖ ਲੈਂਦਾ ਬਈ।
ਹਾਂ, ਉਹ ਰਿੜਦਾ ਰਿੜਦਾ ਜਾ ਕੇ ਛਪੜੀ ਜਾ ਵੜਿਆ। ਛਪੜੀ ਜਾ ਕੇ ਨਾ ਇੱਕ ਉਹਨੇ ਹੱਥ 'ਚ ਨਾ ਸੀ ਕੋਹੜ ਵਾਲਾ ਰੱਖ ਲਿਆ।
ਹਾਂ।
ਦੂਜਾ ਸਾਰਾ ਸਰੀਰ ਉਹਦਾ ਨੌ ਬਰਨਾ ਹੋ ਗਿਆ।
ਠੀਕ, ਕੰਗਣ ਖਾਰ ਹੋ ਗਿਆ।
ਅੱਗੇ ਤੇ ਉਹ ਟੋਕਰੀ ਮੈਂ ਉਹਨੂੰ ਟੋਕਰੀ ਮੂਧੀ ਮਾਰ ਕੇ ਉੱਤੇ ਪੈ ਗਿਆ।
ਹਾਂ।
ਉਹ ਕਹਿੰਦਾ ਲੈ ਗਿਆ, ਉਹ ਆਖੇ ਮੇਰਾ ਪਤੀ ਮਾਰਦਾ ਤੂੰ।
ਹੂੰ।
ਉਹ ਆਖਣ ਲੱਗਾ ਮੈਂ ਉਹੀ ਹਾਂ। ਉਹ ਆਖਣ ਲੱਗਾ ਨਹੀਂ, ਤੂੰ ਝੂਠ ਬੋਲਦਾ। ਉਹਦੇ ਕੋਹੜਾ ਸੀ, ਪਿੰਗਲਾ ਸੀ, ਤੁਰ ਨਹੀਂ ਸਕਦਾ।
ਹੂੰ।
ਹੈਂ।
ਹਾਂ।
ਉਹ ਕਹਿਣ ਲੱਗਾ ਹੈ ਮੈਂ ਉਹੀ ਹਾਂ, ਆਹ ਜਿਹੜੀ ਛਪੜੀ ਹੈ ਨਾ, ਇਹਦੇ ਵਿੱਚ ਕਾਂ ਹੁੰਦੇ ਆ, ਉਹਨੇ ਬਗਲੇ ਹੋ ਉੱਡ ਕੇ ਜਾਂਦੇ।
ਹੂੰ।
ਤੇ ਮੈਂ ਕਿਹਾ ਮੈਂ ਵੀ ਚੁੱਭੀ ਲਾ ਕੇ ਵੇਖਣਾ।
ਹੂੰ।
ਤੇ ਮੈਂ ਚੁੱਭੀ ਲਈ ਤੇ ਮੇਰਾ ਨੌ ਨੌ ਸਰੀਰ ਹੋ ਗਿਆ।
ਹੂੰ।
ਤੇ ਆਹ ਹੱਥ ਮੇਰੇ ਨੂੰ ਕੋਹੜ ਆ ਜੇ ਵੇਖ ਉੱਧਰ। ਜੇ ਤੈਨੂੰ ਨਹੀਂ ਇਤਬਾਰ, ਮੈਂ ਡੋਬਣਾ, ਜੇ ਤੇ ਮੇਰਾ ਕੋਹੜ ਹਟ ਗਿਆ ਫੇਰ ਤੇ ਮੈਂ ਹੋਈ ਹਾਂ, ਜੇ ਨਾ ਹਟਿਆ ਤੇ ਫੇਰ ਮੈਂ ਮਾਰਿਆ ਹੋਵੇਗਾ।
ਹੂੰ। ਹੂੰ। ਹਾਂ।
ਤੇਰਾ ਪਤਾ ਉਹਦੇ ਮਨ 'ਚ ਵੀ ਕਹਿੰਦਾ ਮੈਂ ਡੋਬਾਂ। ਉਹਨੇ ਆਖਿਆ ਵੀ ਡੋਬ, ਜੇ ਤੇਰਾ ਕੋਹੜ ਹਟੇ। ਉਹਨੇ ਤਾਂ ਡੁੱਬਿਆ ਤੇ ਨੌ ਮਰਨਾ ਹੋ ਗਿਆ। ਫਿਰ ਉਹਨੂੰ ਯਕੀਨ ਹੋ ਗਿਆ ਵੀ ਇਹ ਉੱਥੋਂ ਯਾਰ ਹੋਇਆ ਹੁਣ।
ਠੀਕ ਹੈ, ਹਰਿਮੰਦਰ ਸਾਹਿਬ ਉਦੋਂ ਫਿਰ ਪ੍ਰਗਟ ਹੋਇਆ। ਉਹ ਜਿਹੜਾ ਅੰਮ੍ਰਿਤ ਦੱਬਿਆ ਸੀ, ਫਿਰ ਉਹਦਾ ਕਰਿਸ਼ਮਾ ਹੋਇਆ। ਠੀਕ।
ਉੱਥੇ ਕਈ ਅਜੇ ਵੀ ਸਾਲ 'ਚ ਕੋੜੀ ਲਾਈ ਹੁੰਦਾ।
ਹਾਂਜੀ ਹਾਂ।
ਹੁੰਦਾ ਨਾ।
ਠੀਕ, ਹਾਂ।
ਕੋੜੀ ਲਾਈ ਹੁੰਦੀ।